ਜਿਹੜਾ ਸੀ ਮਗਰਲੀ ਉਮਰ, ਉਹਨਾਂ ਕਹਿਣਾ ਇਹ ਸਮਾਂ ਪਰਮੇਸ਼ਵਰ ਨਿਮਿਤ ਲਾਉਣਾ ਹੈ। ਤੇ ਫਰੀਦ ਸਾਹਿਬ ਨੂੰ ਪੁੱਛ ਲੈ, ਉਹ ਵੀ ਇਹੋ ਕਹਿੰਦਾ। ਉਹ ਕਾਲੇ ਚਲ ਗਏ ਤੇ ਧੌਲਿਆਂ ਦੀ ਵਾਰੀ ਆ ਗਈ ਆ, ਅਜੇ ਵੀ ਨੀ ਨਾਮ ਜਪਦਾ। ਕਾਲੇ ਚਲ ਗਏ ਤੇ ਧੌਲਿਆਂ ਦੀ ਉਹ ਵਾਰੀ ਆ ਗਈ ਆ ਓਏ, ਅਜੇ ਵੀ ਨੀ ਨਾਮ ਜਪਦਾ।
ਕਾਲੇ ਚਲ ਗਏ ਤੇ ਧੌਲਿਆਂ ਦੀ ਵਾਰੀ ਆ ਗਈ ਆ, ਅਜੇ ਵੀ ਨੀ ਨਾਮ ਜਪਦਾ।
ਫਰੀਦਾ, ਕਾਲੀ ਜਿੰਨੀ ਨਾ ਰਾਵੇ ਆ, ਧੌਲੀ ਰਾਵੇ, ਕੋਈ ਉਹ ਵਿਰਲਾ ਹੀ ਆ ਜਿਹੜਾ ਬੁੱਢਾ ਨਖਾਫਣਾ ਲੱਗ ਜੇ ਇਸ ਬੰਨੇ, ਕਿੱਥੇ ਲੱਗਦਾ ਆ? ਉਹਨੂੰ ਟਿੱਚਰਾਂ ਤੋਂ ਸਿਵਾ, ਮੇਰੇ ਵਾਂਗੂ ਗਾਲਾਂ ਤੋਂ ਸਿਵਾ, ਉਹ ਹੋਰ ਕੋਈ ਉਹਨੂੰ ਕੰਮ ਹੀ ਨਹੀਂ ਹੈਗਾ। ਕੋਈ ਰੱਬ ਦੀ ਗੱਲ ਨਹੀਂ ਕਰਦਾ ਤੇ ਨਾ ਰੱਬ ਦੀ ਗੱਲ ਕੋਈ ਸੁਣਦਾ ਹੀ ਆ। ਤੇ ਨਾਨਕ ਭਗਤਾਂ ਸਦਾ ਤੇ ਸੁਣੈ ਦੂਖ ਪਾਪ ਕਾ ਨਾਸ। ਸੁਣਨ ਨਾਲ ਉਹ ਦੁੱਖਾਂ ਤੇ ਪਾਪਾਂ ਵਾਲਾ ਨਾਸ ਹੁੰਦਾ ਆ ਜੀ, ਦੁੱਖਾਂ ਤੇ ਪਾਪਾਂ ਵਾਲਾ ਨਾਸ ਹੁੰਦਾ ਆ।
ਦੁੱਖਾਂ ਤੇ ਪਾਪਾਂ ਵਾਲਾ ਨਾਸ ਹੁੰਦਾ ਆ। ਜੀ, ਦੁੱਖਾਂ ਤੇ ਪਾਪਾਂ ਵਾਲਾ ਨਾਸ ਹੁੰਦਾ ਆ।
ਸੁਣੈ ਦੂਖ ਪਾਪ ਕਾ ਨਾਸ। ਦਾਸ ਬੋਲ ਰਿਹਾ, ਤੁਸੀਂ ਸੁਣ ਰਹੇ ਹੋ। ਤੇ ਉਹ ਰਾਜੇ ਕਹਿੰਦੇ ਪਿਛਲੀ ਉਮਰੇ ਨਾਮ ਜਪਦੇ ਸੀ। ਉਹ ਰਾਜਾ ਕਹਿੰਦਾ, ਚਲੋ ਚਲੇ ਜਾਂਦੇ ਆਂ, ਭਗਤੀ ਕਰਦੇ ਆਂ, ਹੁਣ ਕੋਈ ਕੰਮ ਨਹੀਂ ਕਰਨਾ, ਹੁਣ ਚੌਂਕੜਾ ਮਾਰ ਕੇ ਚਲੋ ਪੜ੍ਹੀਏ ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੱਜ ਕੇ।
ਵਾਹਿਗੁਰੂ, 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 ਵਾਹਿਗੁਰੂ।
ਉਹ ਘਰੋਂ ਤੁਰ ਪਿਆ, ਇੱਕ ਲਾਲ ਬੁੱਚ ਪਾ ਲਿਆ, ਤੁਰ ਪਿਆ। ਇੱਕ ਪਿੰਡ ਦੇ ਲਾਗੋਂ ਦੀ ਲੰਘਿਆ, ਇੱਕ ਪਿੰਡ ਦੇ ਜਦੋਂ ਲੰਘਿਆ ਤੇ ਉੱਥੇ ਕਥਾ ਹੋ ਰਹੀ ਆ ਭਈ ਕੋਈ ਰੱਬ ਦੀ ਗੱਲ ਸਮਝਾਉਣ ਵਾਲਾ ਚਾਹੀਦਾ, ਕੋਈ ਰੱਬ ਦੀ ਗੱਲ ਸਮਝਾਉਣ ਵਾਲਾ ਚਾਹੀਦਾ। ਤੇ ਉਹ ਆਂਹਦਾ, ਮੈਨੂੰ ਤੇ ਕੋਈ ਮਿਲਿਆ ਨਹੀਂ, ਮੈਂ ਉਦਾਂ ਹੀ ਤੁਰ ਪਿਆ, ਮੈਂ ਕੀ ਕਰੂੰਗਾ, ਹਨਾ? ਤੇ ਮੈਨੂੰ ਤੇ ਕੋਈ ਮਿਲਿਆ ਨਹੀਂ। ਐ ਖੁਦਾ, ਕੋਈ ਮਿਲ ਪਵੇ ਰੱਬ ਦਾ ਪਿਆਰਾ, ਕੋਈ ਮਿਲ ਪਵੇ ਰੱਬ ਦਾ ਪਿਆਰਾ।
ਕੋਈ ਮਿਲ ਪਵੇ ਰੱਬ ਦਾ ਪਿਆਰਾ, ਕੋਈ ਮਿਲ ਪਵੇ ਰੱਬ ਦਾ ਪਿਆਰਾ।
ਮਿਲ ਪਵੇ ਰੱਬ ਦਾ ਪਿਆਰਾ ਜੀ, ਕੋਈ ਮਿਲ ਪਵੇ ਰੱਬ ਦਾ ਪਿਆਰਾ।
ਕੋਈ ਮਿਲ ਪਵੇ ਰੱਬ ਦਾ ਪਿਆਰਾ, ਕੋਈ ਮਿਲ ਪਵੇ ਰੱਬ ਦਾ ਪਿਆਰਾ।
ਉਹ ਗੱਲਾਂ ਜੋ ਸਮਝਾਵੇ ਤੇਰੀਆਂ ਜੀ, ਗੱਲਾਂ ਜੋ ਸਮਝਾਵੇ ਤੇਰੀਆਂ।
ਜੀ ਗੱਲਾਂ ਜੋ ਸਮਝਾਵੇ ਤੇਰੀਆਂ, ਜੀ ਗੱਲਾਂ ਜੋ ਸਮਝਾਵੇ ਤੇਰੀਆਂ।
ਤੇ ਮੇਰਾ ਸਾਹਿਬ ਕਹਿੰਦਾ ਕੀ ਭਈ ਮਾਲਕ ਕਹਿੰਦਾ, ਗੁਰੂ ਅਰਜਨ ਸਾਹਿਬ ਵੀ ਕਹਿੰਦੇ ਨੇ, ਉਹ ਮੈਨੂੰ ਸਭ ਤੋਂ ਪਿਆਰਾ ਲੱਗਦਾ ਆ, ਮੈਨੂੰ ਸਭ ਤੋਂ ਪਿਆਰਾ ਲੱਗਦਾ ਆ।
ਸਭ ਤੋਂ ਪਿਆਰਾ ਲੱਗਦਾ ਆ, ਮੈਨੂੰ ਸਭ ਤੋਂ ਪਿਆਰਾ ਲੱਗਦਾ ਆ।
ਉਹ ਗੱਲਾਂ ਜੋ ਸੁਣਾਵੇ ਤੇਰੀਆਂ ਜੀ, ਗੱਲਾਂ ਜੋ ਸੁਣਾਵੇ ਤੇਰੀਆਂ।
ਜੀ ਗੱਲਾਂ ਜੋ ਸੁਣਾਵੇ ਤੇਰੀਆਂ, ਜੀ ਗੱਲਾਂ ਜੋ ਸੁਣਾਵੇ ਤੇਰੀਆਂ।
ਤੈਂ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੇ। ਸਿਰ ਵੱਢੇ ਕਰ ਬੈਸਣ ਦੀਜੇ, ਬਿਨ ਸਿਵ ਸੇ ਕਰੀਜੇ। ਹਨਾ, ਹੰਕਾਰ ਤੋਂ ਬਿਨਾਂ ਮੈਂ ਉਹਦੀ ਸੇਵਾ ਕਰਾਂ। ਤੇ ਕਹਿੰਦੇ ਕੀ ਦਈਏ ਜਿਹੜਾ ਸਾਹਿਬ ਦੀਆਂ ਗੱਲਾਂ ਸੁਣਾਵੇ, ਜਿਹੜਾ ਗੁਰੂ ਦੀਆਂ ਗੱਲਾਂ ਸੁਣਾਵੇ, ਜਿਹੜਾ ਰੱਬ ਦੀਆਂ ਗੱਲਾਂ ਸੁਣਾਵੇ, ਉਹਨੂੰ ਕੀ ਦਈਏ? ਤੇ ਬਾਣੀ ਕਹਿੰਦੀ ਇਸ ਤਰ੍ਹਾਂ, ਸਿਰ ਵੱਢ ਕੇ ਬਣਾ ਦਿਓ ਬੂਹਾ ਰੱਬ ਦੇ ਪਿਆਰਿਆਂ ਨੂੰ। ਉਹ ਤੁਰ ਪਿਆ ਵੀ ਮੈਨੂੰ ਵੀ ਕੋਈ ਮਿਲਾ, ਸੰਤ ਮਿਲਾ, ਕੋਈ ਭਗਤ ਮਿਲਾ, ਕੋਈ ਰੱਬ ਦਾ ਪਿਆਰਾ ਮਿਲਾ, ਉਹ ਰਾਜਾ ਕਹਿੰਦਾ।
ਸਾਰਾ ਦਿਨ ਵੀ ਤੁਰਿਆ ਰਿਹਾ ਰਾਜਾ ਤੇ ਰਾਤ ਵੀ ਰਾਜਾ। ਕੁਝ ਬਾਣੀ ਵੀ ਕਹਿੰਦੀ, ਉਹ ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ, ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਰੱਬਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਵਾਹ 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 ਜੀ, ਸਾਰੀ ਸਾਰੀ ਰਾਤ ਜਾਗਦੇ। ਵਾਹ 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 ਜੀ, ਸਾਰੀ ਸਾਰੀ ਰਾਤ ਜਾਗਦੇ।
ਵਾਹ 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 ਜੀ, ਸਾਰੀ ਸਾਰੀ ਰਾਤ ਜਾਗਦੇ। ਵਾਹ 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 ਜੀ, ਸਾਰੀ ਸਾਰੀ ਰਾਤ ਜਾਗਦੇ।
ਇਹ ਗੱਲ ਚੋਰ ਨੇ ਸੁਣ ਲਈ। ਚੋਰ ਕਹਿੰਦਾ, ਰਾਜਾ ਆ, ਖਾਲੀ ਹੱਥ ਹੈਗਾ ਨਹੀਂ, ਲੁੱਟਣਾ ਇਹਨੂੰ ਹੈਗਾ ਆ, ਇਸ ਰਾਜੇ ਨੂੰ ਲੁੱਟਾਂਗਾ ਮੈਂ। ਉਹਦੇ ਕੋਲ ਕੀ ਸੀ? ਕੀਮਤੀ ਲਾਲ ਹੈਗਾ ਸੀ ਉਹਦੇ ਕੋਲ, ਲਾਲ ਬਹੁਤ। ਹੁਣ ਰਾਜਾ ਕਹਿੰਦਾ ਕੋਈ ਗੁਰੂ ਮਿਲੇ, ਰਾਜਾ ਕਹਿੰਦਾ ਕੋਈ
ਗੁਰੂ ਮਿਲੇ।
ਤੇ ਚੋਰ ਕਹਿੰਦਾ ਵੀ ਇਹ ਕੋਈ ਫੁਕਰੇ ਹੋਣੇ। ਨਾ ਰਾਤ ਸੁੱਤਾ, ਨਾ ਦਿਨੇ ਸੁੱਤਾ ਰਾਜਾ। ਚੋਰ ਵੀ ਮਗਰੇ ਲੱਗਾ ਰਿਹਾ। ਤੇ ਜਦੋਂ 4 ਵਜੇ ਨਾ, ਤੇ ਉਹ ਤਲਾਸ਼ ਵਿੱਚ ਸੀ ਰਾਜਾ ਵੀ ਕੋਈ ਮਹਾਂਪੁਰਸ਼ ਮਿਲੇ ਜਿਹੜਾ ਮੈਨੂੰ ਢੰਗ ਦੱਸੇ ਵੀ ਕਿੱਦਾਂ ਹੁਣ ਨਾਮ ਜਪਣਾ, ਕਿੱਦਾਂ ਗਰੀਬੀ ਹਟੂਗੀ, ਕਿੱਦਾਂ ਦੁੱਖ ਕੱਟੇ, ਕਿੱਦਾਂ ਰੱਬ ਨਾਲ ਮਿਲਾਪ ਹੋਵੇ, ਪਰਮੇਸ਼ਰ ਕਿੱਦਾਂ ਮਿਲੂਗਾ। 4 ਵਜੇ ਚੋਰ ਸੋਚਦਾ ਵੀ ਇਹਨੂੰ ਛੱਡਣਾ ਨਹੀਂ, ਇਹ ਸੌਂਦਾ ਹੀ ਨਹੀਂ, ਇਹ ਸੌਂਦਾ ਹੀ ਨਹੀਂ, ਤੇ ਆਪਾਂ ਕੀ ਕਰਨਾ, ਇਹਨੂੰ ਹੁਣ ਮੈਂ ਢਾਹ ਲੈਣਾ। ਉਹ ਗਿਆ ਗਾਂਹ, ਇਹਦੇ ਨਾਲ ਲੜ ਪੈਂਦੇ, ਮੈਂ ਤਗੜਾ ਤੇ ਹੈਗਾ। ਤੇ ਰਾਜਾ ਹੱਥ ਜੋੜ ਲਏ। ਲਿਖਿਆ ਬਾਣੀ 'ਚ, ਕਰ ਡੰਡੌਤ ਪੁੰਨ ਕਰ ਸਾਧੂ ਅੰਜਲੀ ਪੁੰਨ ਅੰਜਲੀ ਹੁੰਦਾ ਨਮਸਕਾਰ, ਨਿਮਰਤਾ ਨਾਲ ਢਹਿ ਪੈਣਾ।
ਵੱਡਾ ਹੈ। ਵੱਡਾ ਹੈ।
ਤੇ ਲੰਮੇ ਪੈ ਕੇ ਮੱਥਾ ਟੇਕਿਆ, ਆਓ ਗੁਰਦੇਵ, ਆਓ ਗੁਰੂ ਜੀ, ਆਓ ਪਿਤਾ ਜੀ। ਕਿਉਂਕਿ ਅੰਮ੍ਰਿਤ ਵੇਲਾ ਉਹਨੇ ਸੁਣਿਆ ਸੀ ਬੜਾ ਵੱਡਾ ਹੁੰਦਾ, 12 ਤੋਂ 4 ਤੱਕ, 12 ਤੋਂ 5 ਤੱਕ ਜਿਹਦਾ ਕਿਤੇ ਨਾ ਕੰਮ ਬਣੇ, ਇਹ ਵੇਲੇ ਸਿਮਰਨ ਸ਼ੁਰੂ ਕਰ ਦਿਓ, ਚਾਰੇ ਕੂੰਟਾਂ ਖੁੱਲ ਜਾਣਗੀਆਂ, ਦਰਸ਼ਨ ਵੀ ਹੋਣਗੇ। ਤੇ ਅੰਮ੍ਰਿਤ ਵੇਲੇ ਜੇ ਇਸ਼ਨਾਨ ਹੋ ਜੇ ਹੋਰ ਵਧੀਆ। ਤੇ ਜਦੋਂ ਨਾ ਉਹਨੇ ਫੜ ਕੇ ਉਠਾਇਆ, ਚਰਨਾਂ ਤੇ ਸਿਰ ਸੁੱਟਤਾ, ਤੂੰ ਮੇਰਾ ਗੁਰੂ ਹੈ, ਅੰਮ੍ਰਿਤ ਵੇਲੇ ਮਿਲਿਆ। ਤੇ ਚੋਰ ਕਹਿੰਦਾ, ਫਿਰ ਤੈਨੂੰ ਪਤਾ ਗੁਰੂ ਧਾਰੀਏ ਤੇ ਭੇਟਾ ਵੀ ਦਈਦੀ। ਉਹਨੇ ਕੱਢ ਕੇ ਲਾਲ ਰੱਖਤਾ ਹੱਥ ਤੇ, ਮੇਰੇ ਕੋਲ ਇਹੋ ਕੁਝ ਹੀ ਆ ਜੀ, ਮੇਰੇ ਕੋਲ। ਉਹ ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ, ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ। ਤਨ ਮਨ ਧਨ ਦੇ ਕੇ ਗੁਰਾਂ ਨੂੰ ਮਨਾ ਲਈਏ।
ਕਹਿੰਦਾ ਕੱਢ, ਕਹਿੰਦਾ ਕੋਈ ਸ਼ਬਦ ਬਖਸ਼ਿਸ਼ ਕਰੋ, ਕਿਹੜਾ ਜਪਾਂ, ਕਿਵੇਂ ਮਨਾਵਾਂ? ਤੇ ਰਾਜਾ ਕਹਿੰਦਾ ਵੀ ਐ ਖੁਦਾਵੰਦ, ਐ ਗੁਰਦੇਵ ਪਿਤਾ, ਮੈਂ ਸੁਣਿਆ ਵੀ ਜਿਹੜਾ ਸਾਧੂਆਂ ਦੀ ਸੰਗਤ ਕਰਦਾ, ਸੰਤਾਂ ਦੀ ਸੰਗਤ ਕਰਦਾ, ਮਹਾਂਪੁਰਸ਼ਾਂ ਦੀ ਸੰਗਤ ਕਰਦਾ, ਗੁਰੂ ਦੀ ਸੰਗਤ ਕਰਦਾ ਆ, ਸਾਰਾ ਦਿਨ ਰੱਬ ਦੀਆਂ ਗੱਲਾਂ ਸੁਣਦਾ ਜਾਂ ਕਰਦਾ, ਪਾਠ ਕਰਦਾ, ਪੂਜਾ ਕਰਦਾ, ਅੰਮ੍ਰਿਤ ਵੇਲਾ ਸਾਂਭਦਾ ਵਾ। ਮੈਂ ਸੁਣਿਆ ਵੀ ਪਰਮੇਸ਼ਰ ਖਾਲੀ ਨਹੀਂ ਮੋੜਦਾ। ਉਹ ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਹੀਂ ਮੁੜਿਆ, ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਹੀਂ ਮੁੜਿਆ।
ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਹੀਂ ਮੁੜਿਆ। ਸੁਣਿਆ ਤੇਰੇ ਦਰ ਤੋਂ ਸਾਈਆਂ ਖਾਲੀ ਕੋਈ ਨਹੀਂ ਮੁੜਿਆ।
ਉਹ ਕਹਿੰਦਾ ਦੱਸੋ। ਕਹਿੰਦਾ ਬਸ 24 ਘੰਟੇ ਰੱਬ ਰੱਬ ਕਰੋ, 24 ਘੰਟੇ ਸਿਮਰਨ। ਕਹਿੰਦਾ ਫਿਰ ਮਿਲੂਗਾ ਰੱਬ? ਕਹਿੰਦਾ ਗਰੰਟੀ ਆ। ਚੋਰ ਕਹਿੰਦਾ ਮਿਲੂਗਾ, ਤੂੰ ਕਰ ਤੇ ਸਹੀ।
ਹੁਣ ਵੀ ਆਪਾਂ ਨੂੰ ਵੀ ਮਿਲੂਗਾ ਜੇ ਕਿਤੇ ਚੱਲ ਪਏ ਆਪਣਾ, ਅੰਦਰੋਂ ਚੱਲ ਪਏ ਨਿੰਦਿਆ, ਚੁਗਲੀ, ਈਰਖਾ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਹੋ ਜਾਏ ਤੇ ਚੱਲ ਪਏ ਅੰਦਰੋਂ ਸ਼ਬਦ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਇਹ ਚੱਲ ਪਏ ਸ਼ਬਦ ਇਦਾਂ, ਪਰ ਨਾਲ ਇਸ ਗੱਲ ਦਾ ਪਰਹੇਜ਼ ਹੋਵੇ, ਪਰਹੇਜ਼ ਜ਼ਰੂਰੀ ਹੈ। ਤੇ ਜਦੋਂ ਉਹ ਚੱਲ ਗਿਆ, ਉਹਨੇ ਬਸ ਕਹਿੰਦਾ ਉੱਥੇ ਬਹਿ, ਕਹਿੰਦਾ ਉੱਠਾਂ ਕਦੋਂ? ਕਹਿੰਦਾ ਜਦੋਂ ਮੈਂ ਆਵਾਂ। ਜਦੋਂ ਹੈ ਕੌਣ ਆ? ਚੋਰ। ਹੈ ਕੌਣ ਆ?
ਚੋਰ।
ਜੁਗਤੀ ਮਿਲ ਗਈ ਨਾ। ਉਹ ਮਾਰ ਕੇ ਚੌਂਕੜਾ ਬਹਿ ਗਿਆ ਓ, ਮਾਰ ਕੇ ਚੌਂਕੜਾ ਬਹਿ ਗਿਆ।
ਮਾਰ ਕੇ ਚੌਂਕੜਾ ਬਹਿ ਗਿਆ, ਉਹ ਮਾਰ ਕੇ ਚੌਂਕੜਾ ਬਹਿ ਗਿਆ।
ਤੇ ਬਾਰ ਬਾਰ ਕਰੇ ਬੇਨਤੀ ਜੀ, ਬਾਰ ਬਾਰ ਕਰੇ ਬੇਨਤੀ।
ਬਾਰ ਬਾਰ ਕਰੇ ਬੇਨਤੀ ਜੀ, ਬਾਰ ਬਾਰ ਕਰੇ ਬੇਨਤੀ।
ਉਹ ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ।
ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ।
ਬਸ ਜਾਰੀ ਰੱਖਿਆ ਸਿਮਰਨ, ਜਾਰੀ ਰੱਖੀ ਭਗਤੀ, ਹਟਿਆ ਨਹੀਂ। ਅਸੀਂ ਵਿੱਚੋਂ ਛੱਡ ਦਿੰਦੇ ਆਂ, ਡੋਲ ਜਾਂਦੇ ਆ, ਡੋਲ ਜਾਂਦੇ ਆ। ਚਲੋ ਅਰਦਾਸ ਕਰੀਏ ਸਾਰੇ। ਓਏ ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ।
ਖੁਦਾ ਦਾ ਤਖਤ ਹਿੱਲ ਗਿਆ। ਏਡਾ ਚੌਂਕੜਾ ਮਾਰਿਆ, ਮੇਰੇ ਧਿਆਨ 'ਚ ਜੁੜ ਗਿਆ, ਮੈਨੂੰ ਹੀ ਯਾਦ ਕਰਦਾ, ਇਹਦਾ ਕਿਸੇ ਬੰਨੇ ਧਿਆਨ ਨਹੀਂ ਹੋਰ, ਸਿਰਫ ਮੇਰੇ ਵੱਲ ਹੀ ਧਿਆਨ ਹੈ, ਸਿਰਫ ਕੇਵਲ ਤੇ ਕੇਵਲ ਮੈਨੂੰ ਹੀ ਯਾਦ ਕਰਦਾ। ਦਾਸ ਨੇ ਵੀ ਸਭ ਛੱਡ ਕੇ ਤੇ ਇੱਕ ਗੁਰੂ ਨਾਨਕ ਪਿਤਾ ਦਾ ਦਰ ਮੱਲਿਆ ਸੀ ਤੇ ਪਿਤਾ ਜੀ ਨੇ ਫਿਰ ਦਰਸ਼ਨ ਮੈਨੂੰ ਦਿੱਤੇ ਸੀ। ਦਾਸ ਨੂੰ ਵੀ ਦਰਸ਼ਨ ਏਦਾਂ ਹੀ ਹੋਏ, ਸਭ ਛੱਡਤੇ ਹੀ ਕਿ ਜਦੋਂ, ਕਿਉਂਕਿ ਸਾਹਿਬ ਨੇ ਲਿਖਿਆ, ਸਗਲ ਦਵਾਰ ਕੋ
ਛਾਡ ਕੇ
ਗਹਿਓ ਤੁਹਾਰੋ ਬਾਹੇ ਗਏ ਕੀ ਗੋਬਿੰਦ ਦਾਸ
ਦੁਆਰ, ਲਾਜ ਅਸ। ਦੁਆਰ।
ਮੈਂ ਤਰਲਾ ਨਾ ਮਾਰਿਆ ਫਿਰ, ਮਾਲਕਾ ਦੇ ਦਰਸ਼ਨ। ਉਹ ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦਵਾਰਾ ਤੇਰਾ।
ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦਵਾਰਾ ਤੇਰਾ।
ਧਿਆਨ ਛੱਡ ਕੇ ਜੁੜ ਗਿਆ। ਧਾਰਨਾ ਵਿੱਚ ਤੇ ਬੜੀਆਂ, ਪਰ ਆਪਾਂ ਸਮਾਪਤੀ ਵਾਲੇ ਬੰਨੇ ਚੱਲੀਏ ਹੁਣ, ਟਾਈਮ ਬੜਾ ਹੋ ਗਿਆ। ਸਾਰਿਆਂ ਕਈਆਂ ਪ੍ਰਸ਼ਾਦਾ ਛਕਣਾ। ਚਲੋ ਗੁਰੂ ਨੇ ਕਿਰਪਾ ਕੀਤੀ ਆ, ਬੜੇ ਵੱਡੇ ਭਾਗ ਨੇ ਤੁਸੀਂ ਬੈਠੇ ਹੋ। ਤੁਸੀਂ ਆਪਾਂ ਪਿਛਲੇ ਜਨਮ 'ਚ ਵੀ ਕਿਤੇ ਇਕੱਠੇ ਹੋਏ ਹੋਵਾਂਗੇ, ਤੁਸੀਂ ਵੀ ਭਗਤ ਜੇ ਪਿਛਲੇ ਜਨਮ ਦੇ। ਆਪਾਂ ਇਸ ਤਰ੍ਹਾਂ ਕੋਈ ਜੁੜ ਕੇ ਬਹਿੰਦਾ ਨਹੀਂ, ਨਾ ਇੰਨਾ ਰਸ ਆਉਂਦਾ ਹੈ, ਤੇ ਕਦੀ ਕਦੀ ਇਹ ਰਸ ਬਣਦਾ। ਤੇ ਜਦੋਂ ਗੁਰੂ ਨੇ ਕਿਰਪਾ ਕੀਤੀ, ਉਹਨੇ ਭਗਵਾਨ ਨੂੰ ਯਾਦ ਕੀਤਾ ਤੇ ਭਗਵਾਨ ਆਇਆ, ਉਹਨੇ ਨਹੀਂ ਅੱਖਾਂ ਖੋਲ੍ਹੀਆਂ। ਉਹਨੇ ਅੱਖਾਂ, ਕਹਿੰਦਾ, ਤੂੰ ਜਿਹਨੂੰ ਯਾਦ ਕਰਦਾ ਮੈਂ ਆ ਗਿਆ ਵਾਂ। ਕਹਿੰਦਾ, ਨਹੀਂ, ਤੇਰੀ ਨਹੀਂ ਮੈਂ ਮੰਨਣੀ। ਮੇਰਾ ਗੁਰੂ ਆਊਗਾ, ਮੈਨੂੰ ਆਪੇ ਠਾਊਗਾ। ਮੇਰੇ ਮਹਾਂਪੁਰਸ਼ ਆਉਣਗੇ, ਸੰਤ ਆਉਣਗੇ। ਉਹ ਗਿਆ, ਚਲੇ ਗਿਆ। ਪਰਮਾਤਮਾ ਲੋਪ ਹੋ ਗਿਆ। ਉਹਨੇ ਫਿਰ ਅਰਾਧਨਾ ਕੀਤੀ, ਫਿਰ ਤਖਤ ਡੋਲੇ, ਮਹਾਰਾਜ ਫਿਰ ਆ ਗਏ। ਖੋਲ੍ਹ ਅੱਖੀਆਂ। ਮਹਾਰਾਜ ਗਏ ਪਰਮਾਤਮਾ ਦੇ ਘਰ, ਜਾ ਕੇ ਕਿਹਾ ਵੀ ਤੈਨੂੰ ਬਹਾ ਰਿਆ, ਚੱਲ। ਇਹਦੇ ਕੋਲ ਲਾਲ ਲਾਏ ਆ ਠੱਗੀ ਮਾਰ ਕੇ। ਉਹ ਪੈਰਾਂ ਤੇ ਪਾਣੀ ਨਾ ਪੈਣ ਦਾ, ਜਿੱਦਾਂ ਆਪਾਂ ਨਹੀਂ ਪੈਣ ਦਿੰਦੇ, ਨਾ ਕੋਈ ਆਪਾਂ ਬਹਾਨੇ ਲਾਉਂਦੇ ਆ। ਆਹ ਗੱਲ ਹੋ ਗਈ ਏਦਾਂ, ਆਹ ਗੱਲ ਹੋ ਗਈ ਤੇ ਏਦਾਂ, ਆਪਣੇ ਕੋਲ ਬਹਾਨੇ ਘੜਨ ਤੋਂ ਸਿਵਾ ਕੰਮ ਹੈ। ਤੇ ਜਦੋਂ ਉਹਨੇ ਆਖਿਆ, ਫੜਿਆ ਧੌਣੋਂ, ਚੱਲ ਉੱਥੇ ਸੁੱਟਿਆ ਉਹਨੇ। ਉਹ ਉੱਠ ਕੇ ਬਹਿ ਗਿਆ। ਪੰਜ ਪਰਕਰਮਾ ਕੀਤੀਆਂ ਉਸ ਚੋਰ ਨੇ। ਕਹਿੰਦਾ, ਆਓ ਪਿਤਾ ਜੀ, ਆਓ ਮੇਰੇ ਗੁਰਦੇਵ ਜੀ, ਆਓ ਮੇਰੇ ਗੁਰਦੇਵ ਜੀ, ਆਓ ਮੇਰੇ ਮਹਾਂਪੁਰਸ਼ ਸੰਤੋ। ਆ ਗਏ ਜੀ, ਨਮਸਕਾਰ ਕੀਤੀ, ਲੰਮੇ ਪੈ। ਰੱਬ ਵੇਖੇ ਲਾਗੇ। ਉਹ ਕਹਿੰਦਾ, ਕੀ ਗੱਲ ਯਾਰ, ਮੈਨੂੰ ਪੁੱਛਦਾ ਨਹੀਂ ਤੇ ਪਰਕਰਮਾ ਇਹਦੀਆਂ ਕਰਦਾ, ਇਹ ਤੇ ਚੋਰ ਆ। ਉਹ ਝੂਠ ਨਾ ਮਾਰ ਰੱਬਾ, ਝੂਠ ਨਾ ਮਾਰ ਰੱਬਾ।
ਝੂਠ ਨਾ ਮਾਰ ਰੱਬਾ, ਝੂਠ ਨਾ ਮਾਰ ਰੱਬਾ।
ਤੇਰੇ ਤੋਂ ਵੱਡਾ ਚੋਰ ਕੋਈ ਨਾ, ਤੇਰੇ ਤੋਂ ਵੱਡਾ ਚੋਰ ਕੋਈ ਨਾ।
ਤੇਰੇ ਤੋਂ ਵੱਡਾ ਚੋਰ ਕੋਈ ਨਾ, ਤੇਰੇ ਤੋਂ ਵੱਡਾ ਚੋਰ ਕੋਈ ਨਾ।
ਤੂੰ ਹੀ ਲੁਕ ਲੁਕ ਬਹਿਨਾ ਆ, ਤੂੰ ਹੀ ਲੁਕ ਲੁਕ ਬਹਿਨਾ ਆ।
ਤੂੰ ਹੀ ਲੁਕ ਲੁਕ ਬਹਿਨਾ ਆ, ਤੂੰ ਹੀ ਲੁਕ ਲੁਕ ਬਹਿਨਾ ਆ।
ਓਏ ਮੇਰੇ ਅੱਲਾ, ਚੋਰ ਤੂੰ ਆ ਕਿ ਇਹ? ਨਾ ਮੇਰੇ ਸੰਤਾਂ ਦਾ ਚੋਰ ਲੈਣਾ। ਕਹਿੰਦਾ, ਤੈਨੂੰ ਠੱਗੀ ਮਾਰ ਕੇ ਲੈ ਖੜ ਗਿਆ ਨਹੀਂ ਨੇ ਲਾਲ। ਕਹਿੰਦਾ, ਪਰ ਜੁਗਤੀ ਦੱਸੀ ਤੇ ਪ੍ਰਗਟ ਹੋ ਗਿਆ। ਉਹ ਪਹਿਲਾਂ ਇੰਨੇ ਚਿਰ ਦਾ ਪ੍ਰਗਟ ਕਿਉਂ ਨਹੀਂ ਹੋਇਆ ਤੂੰ? ਚੋਰ ਤੂੰ ਆ ਕਿ ਇਹ? ਚੋਰ ਰੱਬਾ ਤੂੰ, ਪ੍ਰਗਟ ਹੋਇਆ ਹੀ ਨਹੀਂ। ਹੈਂ? ਇਹਨਾਂ ਮਹਾਂਪੁਰਸ਼ਾਂ ਨੇ ਮੈਨੂੰ ਸਮਝਾਈ ਗੱਲ ਵੀ ਇੱਥੇ ਚੌਂਕੜਾ ਮਾਰ ਕੇ ਬਹਿ ਜਾ, ਏਦਾਂ ਕਰ, ਏਦਾਂ ਅੱਖਾਂ ਮੀਟ, ਉਹ ਤੈਨੂੰ ਨਾਮ ਜਪਣ ਦੀ ਜੁਗਤੀ ਸੰਤ ਬਤਾ ਦੇਣਗੇ, ਨਾਮ ਜਪਣ ਦੀ ਜੁਗਤੀ ਉਹ ਸੰਤ ਬਤਾ ਦੇਣਗੇ ਤੈਨੂੰ।
ਨਾਮ ਜਪਣ ਦੀ ਜੁਗਤੀ ਸੰਤ ਬਤਾ ਦੇਣਗੇ, ਨਾਮ ਜਪਣ ਦੀ ਜੁਗਤੀ ਸੰਤ ਬਤਾ ਦੇਣਗੇ।
ਕਿਉਂਕਿ ਦੋਨੋਂ ਖੜੇ ਨੇ, ਗੁਰੂ ਤੇ ਸੰਤ, ਤੇ ਕਿਸ ਕੇ ਲਾਗੋ ਪਾਏ। ਕਹਿੰਦੇ ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦੀਆ ਮਿਲਾਏ, ਜਿਹਨੇ ਰੱਬ ਦਾ ਮੇਲ
ਮਿਲਾਏ।
ਪਰਮਾਤਮਾ ਨੂੰ ਮਿਲਾਇਆ, ਕਿਰਪਾ ਕੀਤੀ। ਇਸ ਕਰਕੇ ਸੰਗਤ ਗੁਰੂ ਦੀ ਸਭ ਤੋਂ ਵੱਡੀ ਆ, ਰੱਬ ਦੇ ਪਿਆਰੇ ਵੱਡੇ ਨੇ। ਹੈਗਾ ਸਾਰਿਆਂ 'ਚ ਹੀ ਆ ਪਰਮਾਤਮਾ, ਪਰ ਪ੍ਰਗਟੇ ਗੋਪਾਲ ਮਹੰਤ ਕੈ ਮਾਥੇ, ਨਾਨਕ ਉਧਰੇ ਤਿਨ ਕੇ ਵੱਡੇ ਭਾਗ ਸਾਰਿਆਂ ਦੇ, ਧੰਨਵਾਦ ਸਾਰਿਆਂ ਦਾ, ਤੁਸੀਂ ਆਏ ਹੋ।
ਸਾਥੇ।
1 ਮਿੰਟ ਸਿਮਰਨ ਕਰੀਏ, ਫਿਰ ਸਾਰੇ ਬੋਲ ਲਓ ਸਾਰੇ, ਫਿਰ ਖਾਲਸਾ ਫਤਿਹ। ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
Waheguru, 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 Waheguru,
ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।